ਜੇ ਤੁਹਾਨੂੰ ਘਰ ਵਿੱਚ ਨੌਕਰ ਦੀ ਲੋੜ ਹੈ ਤਾਂ ਸੋਚ ਸਮਝ ਕੇ ਨੌਕਰ ਨੂੰ ਰੱਖੋ ਤੇ ਉਸ ਦੀ ਪੂਰੀ ਤਰ੍ਹਾਂ ਵੈਰੀਫਿਕੇਸ਼ਨ ਕਰੋ ਕਿ ਜਿਸ ਸ਼ਖਸ ਨੂੰ ਜਾਂ ਕਿਸੇ ਔਰਤ ਨੂੰ ਤੁਸੀਂ ਘਰ ਦੇ ਵਿੱਚ ਰੋਟੀ ਟੁੱਕ ਬਣਾਉਣ ਲਈ ਰੱਖ ਰਹੇ ਹੋ, ਕੀ ਉਹ ਤੁਹਾਡੇ ਕਾਬਲ ਹੈ ਜਾਂ ਨਹੀਂ ਹੈ, ਉਹ ਕਿੱਥੋਂ ਦਾ ਰਹਿਣ ਵਾਲਾ ਹੈ, ਆਖਰਕਾਰ ਉਸ ਦੇ ਆਧਾਰ ਕਾਰਡ 'ਤੇ ਕੀ ਲਿਖਿਆ ਹੋਇਆ ਹੈ, ਉਸ ਦਾ ਰਿਕਾਰਡ ਕੀ ਹੈ। ਇਸੇ ਕਰਕੇ ਪੁਲਿਸ ਪ੍ਰਸ਼ਾਸਨ ਹਮੇਸ਼ਾ ਕਹਿੰਦਾ ਹੈ ਕਿ ਇਸ ਦੀ ਵੈਰੀਫਿਕੇਸ਼ਨ ਕਰਾਓ, ਪਰ ਅਸੀਂ ਲੋਕ ਵੈਰੀਫਿਕੇਸ਼ਨ ਨਹੀਂ ਕਰਾਉਂਦੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਪਟਿਆਲਾ ਦੇ ਐਸ ਐਸ ਟੀ ਨਗਰ ਇਲਾਕੇ ਵਿੱਚ ਪੇਸ਼ ਆਇਆ, ਜਦੋਂ ਇੱਕ ਵਪਾਰੀ ਨੇ ਸੱਤ ਦਿਨ ਪਹਿਲਾਂ ਇੱਕ ਔਰਤ ਨੂੰ ਨੌਕਰੀ ਤੇ ਰੱਖਿਆ ਰੋਟੀ ਟੁੱਕ ਬਣਾਉਣ ਲਈ ਤੇ ਉਸ ਤੋਂ ਬਾਅਦ ਇਹ ਔਰਤ ਸਾਜ਼ਿਸ਼ ਰਚਣ ਲੱਗ ਪਈ। ਤੁਸੀਂ ਤਸਵੀਰਾਂ ਸੀਸੀਟੀਵੀ ਵਿੱਚ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੱਕੀ ਲਹਿਜੇ ਨਾਲ ਇਹ ਔਰਤ ਇੱਧਰ ਉੱਧਰ ਘੁੰਮ ਰਹੀ ਹੈ ਤੇ ਫਰਿੱਜ ਦੇ ਪਿੱਛੇ ਲੁੱਕ ਕੇ ਕੋਈ ਜ਼ਹਿਰੀਲਾ ਪਦਾਰਥ ਰੋਟੀ ਜਾਣੀ ਕਿ ਖਾਣੇ ਵਿੱਚ ਪਾ ਰਹੀ ਹੈ। ਘਰ ਵਿੱਚ ਘਰ ਦਾ ਮਾਲਕ ਅਤੇ ਉਸ ਦਾ ਮੁੰਡਾ ਇਕੱਲੇ ਸਨ ਔਰ ਨੌਕਰਾਣੀ ਨੇ ਆਪਣੇ ਹੋਰ ਅਣਪਛਾਤੇ ਸਾਥੀਆਂ ਦੇ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਲੇਕਿਨ ਜਿਵੇਂ ਹੀ ਇਹਨਾਂ ਦੋਨਾਂ ਪਿਓ ਪੁੱਤਾਂ ਨੇ ਰੋਟੀ ਹਜੇ ਖਾਧੀ ਹੀ ਸੀ ਥੋੜ੍ਹੀ ਬਹੁਤ, ਤਾਂ ਇਹਨਾਂ ਨੂੰ ਬੇਹੋਸ਼ੀ ਦਾ ਆਲਮ ਹੋਣ ਲੱਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਸ਼ੱਕ ਪਿਆ ਕਿ ਘਰ ਦੀ ਨੌਕਰਾਣੀ ਨੇ ਕੁਛ ਨਾ ਕੁਛ ਉਸ ਨੂੰ ਮਿਲਾ ਕੇ ਖਾਣੇ ਵਿੱਚ ਦਿੱਤਾ ਹੈ। ਤਾਂ ਤੁਰੰਤ ਬਾਅਦ ਘਰ ਦੇ ਮਾਲਕ ਨੇ ਚਲਾਕੀ ਵਰਤਦੇ ਹੋਏ ਆਪਣੇ ਕਿਸੇ ਦੋਸਤ ਰਿਸ਼ਤੇਦਾਰ ਨੂੰ ਫੋਨ ਕੀਤਾ ਕਿ ਉਹ ਜਲਦੀ ਘਰੇ ਆ ਜਾਵੇ, ਕੁਝ ਨਾ ਕੁਝ ਹੋਣ ਵਾਲਾ ਹੈ। ਜਿਵੇਂ ਇਹ ਗੱਲਾਂ ਇਸ ਉਕਤ ਦੋਸ਼ੀ ਔਰਤ, ਜਿਹੜੀ ਕਿ ਨੌਕਰਾਣੀ ਰੱਖੀ ਹੋਈ ਸੀ, ਉਸੇ ਕੰਨਾਂ ਵਿੱਚ ਪੈਂਦੀ ਹੈ ਤਾਂ ਉਹ ਘਰ ਦੇ ਵਿੱਚੋਂ ਕਿਵੇਂ ਫਰਾਰ ਹੋ ਜਾਂਦੀ ਹੈ ਤੇ ਜਿਸ ਦੀਆਂ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਉਹ ਸਾਫ਼ ਦਿਖਾਈ ਦੇ ਰਹੀਆਂ ਨੇ ਔਰ ਇੱਕ ਸ਼ਖਸ ਜਿਹੜਾ ਹੈ ਉਹ ਬਾਹਰ ਵੀ ਖੜਾ ਹੈ। ਇਹ ਹੋ ਸਕਦਾ ਕਿ ਉਸ ਦਾ ਸਾਥੀ ਹੋਵੇ, ਲੇਕਿਨ ਉਸ ਤੋਂ ਬਾਅਦ ਇਹ ਜਿਹੜੀ ਲੜਕੀ ਹੈ ਨੌਕਰਾਣੀ ਅਰਪਿਤਾ, ਪਿੰਡ ਰੋਲਪਾ ਨੇਪਾਲ ਦੀ ਰਹਿਣ ਵਾਲੀ ਹੈ, ਆਪਣੇ ਸਾਥੀ ਸਮੇਤ ਇਹ ਫਰਾਰ ਹੋ ਜਾਂਦੀ ਹੈ। ਪੁਲਿਸ ਨੇ ਜਦੋਂ ਇਸ ਦਾ ਆਧਾਰ ਕਾਰਡ ਚੈੱਕ ਕੀਤਾ, ਉਸ ਤੋਂ ਬਾਅਦ ਇਸ ਦੀ ਮੋਬਾਈਲ ਦੀ ਲੋਕੇਸ਼ਨ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਇਹ ਸ਼ਖਸ, ਇਹ ਲੇਡੀ, ਇਹ ਨੌਕਰਾਣੀ ਜਿਹੜੀ ਕਿ ਜ਼ਹਿਰੀਲਾ ਪਦਾਰਥ ਪਾ ਕੇ ਘਰ ਦੇ ਵਿੱਚ ਲੁੱਟ-ਪਾਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਲੀ ਸੀ, ਇਹ ਦਿੱਲੀ ਦੇ ਵਿੱਚ ਪਾਈ ਗਈ। ਬਹਰਹਾਲ ਇਸ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ ਪਟਿਆਲਾ ਥਾਣੇ ਦੇ ਵਿੱਚ ਔਰ ਇਸ ਦੀ ਭਾਲ ਤੇ ਇਸ ਦੇ ਸਾਥੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਤਸਵੀਰਾਂ ਸੀਸੀਟੀਵੀ ਵਿੱਚ ਕੈਦ ਨੇ। ਮੈਂ ਇੱਕ ਵਾਰੀ ਫੇਰ ਕਹਿ ਰਿਹਾ ਕਿ ਜੇ ਤੁਸੀਂ ਘਰ ਦੇ ਵਿੱਚ ਕੋਈ ਨੌਕਰ ਜਾਂ ਨੌਕਰਾਣੀ ਰੱਖਣੀ ਹੈ ਤਾਂ ਉਸ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਾ ਲਵੋ, ਕਿਉਂਕਿ ਤੁਹਾਡੇ ਪਰਿਵਾਰ ਦੇ ਨਾਲ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਖਬਰ ਪਟਿਆਲਾ ਤੋਂ, ਇਹ ਖਬਰ ਪੰਦਰਾਂ ਜੁਲਾਈ ਦੇਰ ਰਾਤ ਦੀ ਦੱਸੀ ਜਾ ਰਹੀ ਹੈ। ਸੋਲਾਂ ਜੁਲਾਈ ਨੂੰ ਇਹ ਦੁਪਹਿਰ ਨੂੰ ਇਹ ਹੋਸ਼ ਵਿੱਚ ਆ ਜਾਂਦੇ ਨੇ, ਪਿਓ ਪੁੱਤ ਬੇਹੋਸ਼ ਹੋ ਜਾਂਦੇ ਨੇ। ਉਸ ਤੋਂ ਬਾਅਦ ਭੁਪਿੰਦਰ ਸਿੰਘ ਪੁੱਤਰ ਸ਼ੁਭਕਰਨ ਸਿੰਘ ਨੇ ਆਪਣੇ ਬਿਆਨ ਜਿਹੜੇ ਨੇ ਉਹ ਦਰਜ ਕਰਵਾਏ ਕਿ ਅਰਪਿਤਾ ਪਿੰਡ ਰੋਲਪਾ ਨੇਪਾਲ ਦੀ ਇੱਕ ਔਰਤ ਨੂੰ ਉਹਨਾਂ ਨੇ ਇੱਕ ਹਫ਼ਤਾ ਪਹਿਲਾਂ ਨੌਕਰੀ ਤੇ ਰੱਖਿਆ ਸੀ ਤੇ ਉਸੇ ਨੇ ਆਪਣੇ ਕਿਸੇ ਸਾਥੀ ਨਾਲ ਮਿਲ ਕੇ ਸਾਨੂੰ ਬੇਹੋਸ਼ ਕਰਕੇ ਲੁੱਟਪਾਟ ਹੋ ਸਕਦਾ ਹੈ ਇਸ ਔਰਤ ਦੇ ਮਨ ਦੇ ਵਿੱਚ ਕਤਲ ਕਰਨ ਦੀ ਕੋਈ ਸਾਜ਼ਿਸ਼ ਹੋਵੇ। ਲੇਕਿਨ ਇਸ ਜਿੰਨਾ ਚਿਰ ਇਸ ਦੀ ਗ੍ਰਿਫਤਾਰੀ ਨਹੀਂ ਹੁੰਦੀ, ਓਨਾ ਚਿਰ ਪੁਲਿਸ ਹਾਲੇ ਕੁਝ ਵੀ ਕਹਿਣ ਲਈ ਤਿਆਰ ਨਹੀਂ ਹੈ। ਪਰ ਪੁਲਿਸ ਪ੍ਰਸ਼ਾਸਨ ਨੇ ਇੰਨਾ ਜ਼ਰੂਰ ਕਿਹਾ ਕਿ ਜਦੋਂ ਵੀ ਨੌਕਰਾਣੀ ਕੋਈ ਨੌਕਰ ਰੱਖਦੇ ਹੋ ਤਾਂ ਬਕਾਇਦਾ ਉਸ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਾਓ। ਤਸਵੀਰਾਂ ਸੀਸੀਟੀਵੀ ਦੇ ਵਿੱਚ ਸਾਫ਼ ਨੇ ਕਿਸ ਤਰੀਕੇ ਨਾਲ ਐਸ ਐਸ ਟੀ ਨਗਰ ਪਟਿਆਲੇ ਦੇ ਵਿੱਚ ਇੱਕ ਵਪਾਰੀ ਨਾਲ ਪਿਓ ਪੁੱਤਾਂ ਨੂੰ ਲੁੱਟਣ ਦੀ ਸਾਜ਼ਿਸ਼ ਜਿਹੜੀ ਹੈ ਉਹ ਬੇਨਕਾਬ ਹੋਈ, ਉਹ ਵੀ ਮਾਲਕ ਦੀ ਚਲਾਕੀ ਦੇ ਨਾਲ।
ਅ, ਹਾਂਜੀ, ਸਾਨੂੰ ਇਹ ਕੱਲ੍ਹ ਪਤਾ ਲੱਗਾ ਵੀ ਐਸ ਐਸ ਟੀ ਨਗਰ ਦੇ ਵਿੱਚ ਘਰ ਦੇ ਵਿੱਚ ਕਿਸੇ ਨੇ ਨੌਕਰਾਣੀ ਰੱਖੀ ਸੀ। ਉਹਨੂੰ ਰੱਖੀ ਨੂੰ ਹਜੇ ਸਿਰਫ ਛੇ ਕੁ ਦਿਨ ਹੋਇਆ ਸੀ, ਇੱਕ ਹਫ਼ਤਾ ਹੀ ਹੋਇਆ ਸੀ ਅਤੇ ਉਹਨੇ ਰਾਤ ਦਾ ਡਿਨਰ ਘਰ ਦੇ ਵਿੱਚ ਸਿਰਫ ਉਹ ਪਿਓ ਪੁੱਤ ਸੀ, ਵਾਈਫ ਕਿਤੇ ਬਾਹਰ ਗਈ ਹੋਈ ਸੀ। ਅਤੇ ਜਦੋਂ ਉਹਨੇ ਖਾਣਾ ਬਣਾ ਕੇ ਦਿੱਤਾ ਤਾਂ ਉਹਨੇ ਵਿੱਚ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਜਿਹੜੀਆਂ ਉਹ ਮਿਕਸ ਕੀਤੀਆਂ ਸੀ। ਅਤੇ ਜਦੋਂ ਆਦਮੀ ਨੇ ਥੋੜ੍ਹਾ ਖਾਣਾ ਖਾਧਾ ਤਾਂ ਉਹਨੂੰ ਸ਼ੱਕ ਹੋਇਆ ਵੀ ਮੈਂ ਬੇਹੋਸ਼ ਹੋ ਰਿਹਾ ਜਾਂ ਨੀਂਦ ਆ ਰਹੀ ਆ, ਅਤੇ ਉਹਨੇ ਨਾਲ ਦੇ ਨਾਲ ਹੀ ਆਪਣੇ ਕਿਸੇ ਨੋਨ ਨੂੰ ਕਾਲ ਕੀਤੀ ਵੀ ਘਰੇ ਜਲਦੀ ਆ ਜਾਓ। ਜਦੋਂ ਘਰੇ ਉਹ ਪੰਜ ਮਿੰਟ ਤੋਂ ਬਾਅਦ ਹੀ ਸ਼ਾਇਦ ਉਹ ਘਰੇ ਆਇਆ ਤਾਂ ਓਨੇ ਚਿਰ ਨੂੰ ਜਿਹੜੀ ਉਹ ਲੇਡੀ ਸੀ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਕਿਸੇ ਨੂੰ ਫੋਨ ਕੀਤਾ ਆ। ਉਹ ਨਾਲ ਦੀ ਨਾਲ ਉੱਥੋਂ ਫਰਾਰ ਹੋ ਗਈ। ਬਾਕੀ ਸਾਡੀ ਤਫਤੀਸ਼ ਜਿਹੜੀ ਜਾਰੀ ਆ, ਸੀ ਡੀ ਆਰ ਵਗੈਰਾ ਅਸੀਂ ਪਵਾਈ ਹੋਈ ਆ, ਉਹਨਾਂ ਦੀ ਲੋਕੇਸ਼ਨ ਜਿਹੜੀ ਦਿੱਲੀ ਦੀ ਆ ਰਹੀ ਆ।
ਮੈਮ, ਜਿਹੜੇ ਇਸ ਤਰ੍ਹਾਂ ਨੌਕਰ ਵਗੈਰਾ ਰੱਖਦੇ ਨੇ ਘਰ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੂੰ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਵੀ ਜਦੋਂ ਕਿਸੇ ਨੂੰ ਆਪਾਂ ਘਰ 'ਚ ਕੰਮ ਵਾਸਤੇ ਰੱਖਦੇ ਹਾਂ ਅਤੇ ਉਹਨਾਂ ਦੀ ਫੁੱਲ ਡਿਟੇਲ ਜਿਹੜੀ ਆ ਤੁਸੀਂ ਪੁਲਿਸ ਸਟੇਸ਼ਨ 'ਚ ਜ਼ਰੂਰ ਦਿਓ।